ਆ ਨਵਾਂ ਤੇ ਵੱਡਾ ਪਟਾਕਾ ਪੈ ਗਿਆ ਹੈ ਤੇ ਪੂਰੇ ਭਾਰਤ ਦੇਸ਼ 'ਚ ਬਹੁਤ ਵੱਡਾ ਰੌਲਾ ਪੈ ਗਿਆ ਹੈ। ਇੱਕ ਹਫ਼ਤਾ ਪਹਿਲਾਂ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਮੈਂ ਹਫ਼ਤੇ ਦੇ ਵਿੱਚ ਵਿੱਚ ਬਹੁਤ ਵੱਡਾ ਬੰਬ ਸਿੱਟਾਂਗਾ ਤੇ ਅੱਜ ਰਾਹੁਲ ਗਾਂਧੀ ਨੇ ਉਹ ਬੰਬ ਸੱਟ ਦਿੱਤਾ ਤੇ ਵੱਡਾ ਧਮਾਕਾ ਕਰ ਦਿੱਤਾ ਹੈ। ਤੇ ਹੁਣ ਬੀਜੇਪੀ ਨੂੰ ਹੱਥਾਂ ਪੈਰਾਂ 'ਚ ਦੀ ਪੈ ਗਈ ਹੈ ਤੇ ਵੱਡਾ ਸਵਾਲ ਹੈ ਕਿ ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਕੀ ਕਰਨਗੇ ਤੇ ਇਲੈਕਸ਼ਨ ਕਮਿਸ਼ਨ ਕੀ ਬੋਲੇਗਾ। ਰਾਹੁਲ ਗਾਂਧੀ ਨੇ ਬਹੁਤ ਵੱਡਾ ਸਬੂਤ ਲਿਆ ਕੇ ਸਬੂਤਾਂ ਦੇ ਨਾਲ 1,00,250 ਦੇ ਕਰੀਬ ਜਾਅਲੀ ਵੋਟਾਂ ਬਣਾ ਕੇ ਬੀਜੇਪੀ ਨੂੰ ਕਥਿਤ ਤੌਰ ਤੇ ਜਿਤਾਉਣ ਦਾ ਵੱਡਾ ਖੁਲਾਸਾ ਕੀਤਾ। ਰਾਹੁਲ ਗਾਂਧੀ ਨੇ ਇਹ ਸਾਬਤ ਕੀਤਾ ਹੈ, 1 ਘੰਟੇ ਤੇ 12 ਮਿੰਟ ਦੀ ਪ੍ਰੈਸ ਕਾਨਫਰੰਸ ਕਰਕੇ ਪੂਰੇ ਸਬੂਤ ਵਿਖਾ ਕੇ 7 ਫੁੱਟ ਜਿਹੜੀ ਇਲੈਕਸ਼ਨ ਕਮਿਸ਼ਨ ਤੋਂ ਕਾਗਜ਼ ਲਏ ਆ, 7 ਫੁੱਟ ਦੀਆਂ ਤਹਿਆਂ, 300 ਕਿਲੋ ਵਜ਼ਨ ਦੇ ਕਾਗਜ਼ਾਂ ਦੇ ਵਿੱਚੋਂ ਸਬੂਤ ਦਿਖਾ ਕੇ ਰਾਹੁਲ ਗਾਂਧੀ ਨੇ ਇਹ ਸਾਬਤ ਕੀਤਾ ਕਿ ਆਹ ਦੇਖੋ, 1,00,251 ਜਾਅਲੀ ਵੋਟਾਂ ਬਣਾਈਆਂ, ਜਿਨ੍ਹਾਂ ਦੇ ਵਿੱਚ ਜਿਹੜੇ 40,000 ਵੋਟਰ ਨੇ ਉਹ ਬਿਲਕੁਲ ਝੂਠੇ ਐਡਰੈਸ ਵਾਲੇ ਨੇ ਔਰ 30,000 ਤੋਂ ਵੱਧ 98 ਸਾਲ ਦੇ ਉਹ ਬਜ਼ੁਰਗ ਵੋਟਰ ਬਣਾਏ ਗਏ ਜਿਨ੍ਹਾਂ ਨੂੰ ਪਹਿਲੀ ਵਾਰ ਵੋਟ ਪਾਉਂਦੇ, ਨਵੀਂ ਵੋਟ ਪਾਉਂਦੇ ਦਿਖਾਇਆ ਗਿਆ। ਰਾਹੁਲ ਗਾਂਧੀ ਨੇ ਲੱਖਾਂ ਜਾਅਲੀ ਵੋਟਾਂ ਦਾ ਵੱਡਾ ਖੁਲਾਸਾ ਕੀਤਾ ਔਰ ਰਾਹੁਲ ਗਾਂਧੀ ਨੇ ਇਹ ਵੱਡਾ ਦੋਸ਼ ਲਾਇਆ ਕਿ ਐਦਾਂ ਜਿੱਤਦੀ ਆ ਬੀਜੇਪੀ ਇਲੈਕਸ਼ਨ। ਰਾਹੁਲ ਗਾਂਧੀ ਨੇ ਕਿਹਾ ਕਿ ਜਦੋਂ ਵੀ ਕੋਈ ਚੋਣਾਂ ਹੋਣੀਆਂ ਹੁੰਦੀਆਂ ਨੇ ਤਾਂ ਪਹਿਲਾਂ ਮੀਡੀਆ ਦੇ ਸਰਵੇ ਤਾਂ ਇਹ ਆਉਂਦੇ ਨੇ ਕਿ ਬੀਜੇਪੀ ਹਾਰੇਗੀ, ਪਰ ਜਦੋਂ ਨਤੀਜਾ ਆਉਂਦਾ ਹੈ, ਰਿਜ਼ਲਟ ਆਉਂਦਾ ਹੈ, ਤਾਂ ਬੀਜੇਪੀ ਜਿੱਤ ਚੁੱਕੀ ਹੁੰਦੀ ਹੈ। ਤਾਂ ਰਾਹੁਲ ਗਾਂਧੀ ਨੇ ਪਹਿਲਾਂ ਤੋਂ ਹੀ ਇਹ ਕਹਿਣਾ ਸ਼ੁਰੂ ਕੀਤਾ ਹੋਇਆ ਸੀ ਕਿ ਬੀਜੇਪੀ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਧਾਂਦਲੀ ਕਰਦੀ ਹੈ। ਤਾਂ ਹੁਣ ਰਾਹੁਲ ਗਾਂਧੀ ਨੇ ਸਬੂਤ ਦਿਖਾ ਕੇ ਇਹ ਚੀਜ਼ ਪੂਰੀ ਦੁਨੀਆ ਦੇ ਸਾਹਮਣੇ ਰੱਖ ਦਿੱਤੀ। ਔਰ ਰਾਹੁਲ ਗਾਂਧੀ ਨੇ ਕੀ ਦਿਖਾਇਆ, ਮੈਂ ਤੁਹਾਨੂੰ ਉਹ ਸਾਰਾ ਜੋ ਹੈ ਉਹ ਪੜ੍ਹ ਕੇ ਸੁਣਾਉਣਾ। ਰਾਹੁਲ ਗਾਂਧੀ ਨੇ 1,00,250 ਜਾਅਲੀ ਵੋਟਾਂ ਦਾ ਅੰਕੜਾ ਜਿਹੜਾ ਉਹ ਪੂਰੀ ਦੁਨੀਆ ਨੂੰ ਦਿਖਾਇਆ। ਰਾਹੁਲ ਗਾਂਧੀ ਨੇ ਇਕੱਲੇ ਬੰਗਲੌਰ ਦੇ ਸੈਂਟਰਲ ਬੰਗਲੌਰ, ਜਿਹੜੀ ਬੰਗਲੌਰ ਸੈਂਟਰਲ ਦੀ ਸੀਟ ਹੈ, ਸਿਰਫ ਇੱਕ ਸੀਟ ਤੋਂ ਦਿਖਾਇਆ, ਜਿਹਦੇ ਵਿੱਚ ਰਾਹੁਲ ਗਾਂਧੀ ਨੇ ਦੱਸਿਆ ਕਿ ਡੁਪਲੀਕੇਟ ਵੋਟਾਂ 11,965। ਰਾਹੁਲ ਗਾਂਧੀ ਨੇ ਸਾਬਤ ਕੀਤਾ, ਜਿਹੜਾ ਉਹਨੇ ਸਾਰਾ ਰਿਕਾਰਡ, ਸਾਰੇ ਸਬੂਤ ਇਲੈਕਸ਼ਨ ਕਮਿਸ਼ਨ ਤੋਂ, ਜਿਹਦਾ ਕੰਮ ਪੂਰੇ ਭਾਰਤ ਦੇ ਵਿੱਚ ਚੋਣਾਂ ਕਰਾਉਣਾ ਹੈ, ਉਹਦੇ ਤੋਂ ਡਾਟਾ ਲਿਆ ਔਰ ਉਹਦੇ ਚ ਰਾਹੁਲ ਗਾਂਧੀ ਨੇ ਫੇਕ ਇਨਵੈਲਿਡ ਐਡਰੈਸ 40,009 ਲੋਕਾਂ ਦਾ ਸਾਬਤ ਕੀਤਾ ਸਿਰਫ ਇੱਕ ਸੀਟ ਤੋਂ। ਪੂਰੇ ਭਾਰਤ ਦੀਆਂ ਬਾਕੀ ਜਿੰਨੀਆਂ ਵੀ ਸੀਟਾਂ ਨੇ ਉਹ ਨਹੀਂ, ਸਿਰਫ ਇੱਕੋ ਸੀਟ ਤੇ ਉਹਨਾਂ ਨੇ ਮਿਹਨਤ ਕਰਕੇ ਇਹ ਕੱਢ ਕੇ ਲਿਆਂਦਾ। ਰਾਹੁਲ ਗਾਂਧੀ ਕਹਿੰਦਾ ਕਿ ਜਿਹੜੇ ਗਲਤ ਸਿਗਨੇਚਰ ਤੇ ਐਡਰੈਸ ਉਹ 10,452। ਰਾਹੁਲ ਗਾਂਧੀ ਕਹਿੰਦਾ ਇਨਵੈਲਿਡ ਫੋਟੋ, ਜਿਨ੍ਹਾਂ ਦੀ ਬਿਲਕੁਲ ਗਲਤ ਝੂਠੀ ਫੋਟੋ ਲੈ ਕੇ ਵੋਟਾਂ ਬਣਾਈਆਂ ਸੀ, ਉਹ 4132 ਔਰ 98 ਸਾਲ ਦੇ ਉਹ ਬਜ਼ੁਰਗ ਜਿਹੜੇ ਪਹਿਲੀ ਵਾਰ ਵੋਟ ਪਾਉਂਦੇ ਦਿਖਾਏ ਗਏ, ਉਹ 33,000 ਦੇ ਕਰੀਬ। ਰਾਹੁਲ ਗਾਂਧੀ ਕਹਿੰਦਾ ਇੱਕੋ ਬੰਦੇ ਦੀਆਂ 80 ਵੋਟਾਂ, ਕਹਿੰਦਾ ਉਹ ਅਸੀਂ ਇਹਦੇ ਵਿੱਚੋਂ ਲੱਭੀਆਂ। ਰਾਹੁਲ ਗਾਂਧੀ ਕਹਿੰਦਾ ਲਗਭਗ 80 ਤੋਂ ਵੱਧ ਵੋਟਰ ਇਲੈਕਸ਼ਨ ਕਮਿਸ਼ਨ ਨੇ ਐਸੇ ਦਿਖਾਏ ਹੋਏ ਨੇ ਜਿਹੜੇ ਕਹਿੰਦਾ ਅਸੀਂ ਇੱਕੋ ਸੀਟ ਤੋਂ ਫੜ ਲਏ, ਜਿਹੜੇ ਇੱਕੋ ਐਡਰੈਸ ਤੇ ਇੱਕੋ ਘਰ 'ਚ ਰਹਿੰਦੇ ਦਿਖਾਏ ਗਏ। ਤੇ ਕਹਿੰਦਾ ਜਦੋਂ ਸਾਡੀਆਂ ਟੀਮਾਂ ਉੱਥੋਂ ਤੱਕ ਪਹੁੰਚੀਆਂ ਤਾਂ ਉਸ ਘਰ ਦੇ ਵਿੱਚ ਸਿਰਫ ਇੱਕੋ ਕਮਰਾ ਸੀ ਔਰ ਉਹਦੇ ਵਿੱਚ ਦੋ ਤਿੰਨ ਜੀ ਰਹਿੰਦੇ ਸੀ ਤੇ ਬਾਕੀ ਸਾਰੀਆਂ ਜਾਅਲੀ ਵੋਟਾਂ, ਨਕਲੀ ਵੋਟਾਂ ਰਾਹੁਲ ਗਾਂਧੀ ਕਹਿੰਦਾ ਕਿ ਉਸ ਐਡਰੈਸ ਦੇ ਨਾਂ ਤੇ ਬਣਾਈਆਂ ਗਈਆਂ। ਹੁਣ ਇਸ ਖੁਲਾਸੇ ਨੇ ਚੁਫੇਰੇ ਹੜਕੰਪ ਮਚਾ ਦਿੱਤਾ ਹੈ ਔਰ ਵੱਡਾ ਰੌਲਾ ਪੂਰੇ ਦੇਸ਼ ਦੇ ਵਿੱਚ ਪੈ ਗਿਆ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਨੇ ਬਹੁਤ ਵੱਡੀ ਚੋਰੀ ਫੜ ਲਈ। ਰਾਹੁਲ ਗਾਂਧੀ ਕਹਿੰਦਾ ਜਦੋਂ ਵੀ ਵੋਟਾਂ ਦਾ ਨਤੀਜਾ ਆਉਂਦਾ ਸੀ ਤੇ ਅਸੀਂ ਹੈਰਾਨ ਹੋ ਜਾਂਦੇ ਸੀਗੇ ਕਿ ਯਾਰ ਜਿੱਤਣ ਵਾਲੇ ਤਾਂ ਅਸੀਂ ਸੀ, ਇਹ ਕਿਵੇਂ ਜਿੱਤ ਗਏ? ਤਾਂ ਕਹਿੰਦਾ ਇਹਨਾਂ ਤਰੀਕਿਆਂ ਦੇ ਨਾਲ ਇਹ ਜਿੱਤਦੇ ਨੇ। ਰਾਹੁਲ ਗਾਂਧੀ ਕਹਿੰਦਾ ਲੰਬੇ ਟਾਈਮ ਤੋਂ ਅਸੀਂ ਜਿਹੜਾ ਵੋਟਾਂ ਕਰਾਉਣ, ਵੋਟਾਂ ਪਵਾਉਣ, ਮਤਲਬ ਵੋਟਾਂ ਬਣਾਉਣ ਤੇ ਕੱਟਣ ਵਾਲਾ ਕਮਿਸ਼ਨ ਹੈ ਇਲੈਕਸ਼ਨ ਕਮਿਸ਼ਨ, ਰਾਹੁਲ ਗਾਂਧੀ ਕਹਿੰਦਾ ਉਹਦੇ ਤੋਂ ਅਸੀਂ ਰਿਕਾਰਡ ਮੰਗ ਰਹੇ ਸੀਗੇ ਔਰ ਸਾਨੂੰ ਰਿਕਾਰਡ ਦਿੱਤਾ ਨਹੀਂ ਜਾ ਰਿਹਾ ਸੀ। ਰਾਹੁਲ ਗਾਂਧੀ ਕਹਿੰਦਾ ਸਾਡੇ ਤੋਂ ਸਭ ਕੁਝ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦਾ ਸਾਡੇ ਟੀਮਾਂ ਜਾ ਜਾ ਕੇ ਮਿਲਦੀਆਂ ਰਹੀਆਂ, ਮੈਂ ਚਿੱਠੀਆਂ ਲਿਖਦਾ ਰਿਹਾ, ਫਿਰ ਸਾਨੂੰ ਇਹਨਾਂ ਨੇ ਡਿਜੀਟਲ ਰਿਕਾਰਡ ਨਹੀਂ ਦਿੱਤਾ ਜਿਹਦੇ ਨਾਲ ਜਲਦੀ ਪਤਾ ਲੱਗ ਸਕਦਾ ਹੈ। ਮਤਲਬ ਕੰਪਿਊਟਰ ਤੋਂ ਡਾਟਾ ਪੈਨ ਡਰਾਈਵਾਂ 'ਚ ਪਾ ਕੇ ਨਹੀਂ ਦਿੱਤਾ, ਸਾਨੂੰ ਪ੍ਰਿੰਟ ਕੱਢ ਕੇ ਦਿੱਤੇ। ਕਹਿੰਦਾ ਇਹਨਾਂ ਨੂੰ ਲੱਗਦਾ ਸੀ ਕਿ ਇਹ ਕਰੋੜਾਂ ਕਾਗਜ਼ ਨੇ, ਇਹ ਕਿਵੇਂ ਖੰਗਾਲਣਗੇ, ਇਹਨਾਂ ਤੋਂ ਤਾਂ ਲੱਭਿਆ ਹੀ ਨਹੀਂ ਜਾਣਾ। ਰਾਹੁਲ ਗਾਂਧੀ ਨੇ ਉਹ ਸਾਰੇ ਜਿਹੜੇ ਕਾਗਜ਼ ਨੇ ਉਹ ਦਿਖਾਏ ਮੀਡੀਆ ਦੇ ਸਾਹਮਣੇ। ਕਹਿੰਦਾ 7 ਫੁੱਟ ਉੱਚੀਆਂ ਤਹਿਆਂ ਤਿੰਨ ਕਾਗਜ਼ਾਂ ਦੀਆਂ, 300 ਕਿਲੋ ਕਹਿੰਦਾ ਕਾਗਜ਼ਾਂ ਦਾ weight, ਔਰ 1 ਕਿਲੋ ਦੇ ਵਿੱਚ ਹਜ਼ਾਰਾਂ ਕਾਗਜ਼ ਉਹ ਕਹਿੰਦਾ ਆਉਂਦੇ ਨੇ। ਪਰ ਕਹਿੰਦਾ ਅਸੀਂ ਮਿਹਨਤ ਕੀਤੀ ਤੇ ਆਹ ਅਸੀਂ ਲੱਭ ਕੇ ਲਿਆਏ ਆ। ਹੁਣ ਇਹ ਜਿਹੜੇ ਦੋਸ਼ ਨੇ ਇਹ ਇਕੱਲੇ ਰਾਹੁਲ ਗਾਂਧੀ ਨੇ ਨਹੀਂ ਲਾਏ, ਬਹੁਤ ਸਾਰੇ ਲੋਕਾਂ ਤੇ ਬੁੱਧੀਜੀਵੀਆਂ, ਪੱਤਰਕਾਰਾਂ ਤੇ ਵਕੀਲਾਂ ਨੇ ਹੁਣ ਤੱਕ ਇਹ ਗੱਲ ਉਠਾਈ ਹੈ ਕਿ ਵੋਟਾਂ ਦੇ ਟਾਈਮ ਦੇ ਉੱਪਰ ਇੱਥੇ ਗੜਬੜ ਕੀਤੀ ਜਾਂਦੀ ਹੈ। ਕਈ ਲੋਕ ਤਾਂ ਕਹਿੰਦੇ ਰਹੇ ਵੀ ਜਿਹੜੀ ਮਸ਼ੀਨਾਂ ਵੋਟਾਂ ਪਾਉਣ ਵਾਲੀਆਂ, ਉਹਨਾਂ ਰਾਹੀਂ ਗੜਬੜ ਕੀਤੀ ਜਾਂਦੀ, ਈਵੀਐਮ ਰਾਹੀਂ। ਔਰ ਕਈ ਲੋਕ ਇਹ ਦੋਸ਼ ਲਾਉਂਦੇ ਰਹੇ ਕਿ ਵੋਟਾਂ ਗਲਤ ਤਰੀਕੇ ਨਾਲ ਅੰਦਰੂਨੀ ਗੜਬੜ ਕੀਤੀ ਜਾਂਦੀ ਹੈ ਤੇ ਰਾਹੁਲ ਗਾਂਧੀ ਆ ਨਵੀਂ ਗੜਬੜ ਲੱਭ ਰਿਹਾ। ਰਾਹੁਲ ਗਾਂਧੀ ਸਬੂਤਾਂ ਦੇ ਨਾਲ ਲੱਭ ਕੇ ਲੈ ਆਇਆ। ਹੁਣ ਦੇਖੋ, ਜੇ ਰਾਹੁਲ ਗਾਂਧੀ ਝੂਠ ਬੋਲ ਰਿਹਾ ਹੈ, ਗਲਤ ਸਬੂਤ ਦਿਖਾ ਰਿਹਾ ਹੈ, ਤਾਂ ਇਲੈਕਸ਼ਨ ਕਮਿਸ਼ਨ ਨੂੰ ਸਾਹਮਣੇ ਆਉਣਾ ਚਾਹੀਦਾ ਹੈ। ਇਲੈਕਸ਼ਨ ਕਮਿਸ਼ਨ ਨੂੰ ਜਿਵੇਂ ਰਾਹੁਲ ਗਾਂਧੀ ਨੇ 1 ਘੰਟਾ 12 ਮਿੰਟ ਦੀ ਪ੍ਰੈਸ ਕਾਨਫਰੰਸ ਕਰਕੇ ਸਾਰੇ ਚੈਨਲਾਂ ਦੇ ਸਾਹਮਣੇ, ਅਖਬਾਰਾਂ ਦੇ ਸਾਹਮਣੇ, ਪੱਤਰਕਾਰਾਂ ਦੇ ਸਾਹਮਣੇ ਆ ਭਾਂਡਾ ਫੋੜ ਕੀਤਾ ਹੈ, ਇਲੈਕਸ਼ਨ ਕਮਿਸ਼ਨ ਨੂੰ ਵੀ ਐਦਾਂ ਆ ਕੇ ਲੰਬੀ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਵਾਂਗ ਇੱਕ ਇੱਕ ਸਬੂਤ ਦਿਖਾ ਕੇ ਉਹਦੀ ਗੱਲ ਗਲਤ ਸਾਬਤ ਕਰਨੀ ਚਾਹੀਦੀ ਹੈ। ਦੂਜੇ ਪਾਸੇ ਜੇ ਇਲੈਕਸ਼ਨ ਕਮਿਸ਼ਨ ਇੰਜ ਨਾ ਕਰ ਸਕਿਆ ਤਾਂ ਫਿਰ ਨੈਤਿਕ ਤੌਰ ਤੇ ਮੋਦੀ ਸਰਕਾਰ ਨੂੰ ਅਸਤੀਫਾ ਦੇਣਾ ਚਾਹੀਦਾ। ਪ੍ਰਧਾਨ ਮੰਤਰੀ ਮੋਦੀ ਕੀ ਇਸ ਮੁੱਦੇ ਤੇ ਕੁਝ ਬੋਲਣਗੇ? ਤੇ ਜੇ ਸਾਬਤ ਹੋ ਗਿਆ ਕਿ ਵਾਕਿਆ ਹੀ ਇਹ ਗੜਬੜ ਹੋਈ ਹੈ, ਤਾਂ ਕੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਅਸਤੀਫਾ ਦੇਣਗੇ? ਵੈਸੇ ਵੀ ਇੱਕ ਬਹੁਤ ਵੱਡਾ ਵਿਵਾਦ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਪਹਿਲਾਂ ਹੀ ਚੱਲ ਰਿਹਾ ਹੈ। ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੇ ਕਹਿ ਦਿੱਤਾ ਸੀਗਾ ਕਿ ਜਿਹੜਾ 75 ਸਾਲ ਦਾ ਹੋ ਜਾਵੇ, ਉਹਨੂੰ ਪਾਸੇ ਹੋ ਜਾਣਾ ਚਾਹੀਦਾ। ਕੁਝ ਦਿਨਾਂ ਤੋਂ ਬੀਜੇਪੀ ਤੇ ਆਰਐਸਐਸ ਦੇ ਵਿਚਾਲੇ ਇਹ ਵੱਡਾ ਮੁੱਦਾ ਭਖਿਆ ਹੋਇਆ ਔਰ ਮੋਦੀ ਸਾਹਿਬ ਐਸ ਅਗਸਤ ਦੇ ਵਿੱਚ 19 ਅਗਸਤ ਨੂੰ 75 ਸਾਲ ਦੇ ਹੋ ਜਾਣੇ ਨੇ ਤੇ 11 ਅਗਸਤ ਨੂੰ ਮੋਹਨ ਭਾਗਵਤ ਨੇ 75 ਸਾਲ ਦਾ ਹੋ ਜਾਣਾ। ਮੋਹਨ ਭਾਗਵਤ ਐਦਾਂ ਦੇ ਸੰਕੇਤ ਦੇ ਰਿਹਾ ਹੈ ਵੀ ਜਿਵੇਂ ਉਹ ਆਰਐਸਐਸ ਦੀ ਜਿਹੜੀ ਮੁਖੀ ਦੀ ਕੁਰਸੀ ਆ ਛੱਡੇਗਾ, ਤੇ ਜੇ ਉਹ ਛੱਡੇਗਾ ਤਾਂ ਕੀ ਫਿਰ ਜਿਹੜੇ ਮੋਦੀ ਸਾਹਿਬ ਨੇ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਛੱਡ ਕੇ ਕਿਸੇ ਹੋਰ ਨੂੰ ਦੇਣਗੇ? ਇਹ ਵਿਵਾਦ ਪਹਿਲਾਂ ਚੱਲ ਰਿਹਾ, ਚਰਚਾ ਚੱਲ ਰਹੀ ਹੈ, ਪਰ ਆ ਨਵਾਂ ਜਿਹੜਾ ਉੱਠ ਪਿਆ। ਦੇਖੋ, ਜੇ ਰਾਹੁਲ ਗਾਂਧੀ ਦੀਆਂ ਗੱਲਾਂ 'ਚ ਦਮ ਹੈ, ਜੇ ਰਾਹੁਲ ਗਾਂਧੀ ਅੱਧਾ ਸੱਚ ਵੀ ਬੋਲ ਰਿਹਾ ਹੈ, ਤਾਂ ਇਹ ਮਾਮਲਾ ਬਹੁਤ ਗੰਭੀਰ ਹੈ। ਰਾਹੁਲ ਗਾਂਧੀ ਕਹਿੰਦਾ ਮੈਂ ਇੱਕ, ਮਤਲਬ ਉਹ ਕਹਿੰਦਾ ਬੰਗਲੌਰ ਸੈਂਟਰਲ ਜਿਹੜੀ ਸੀਟ ਹੈ, ਇੱਕ ਸੀਟ ਦਾ ਮੈਂ ਲੱਭ ਕੇ ਲਿਆ।
ਔਰ ਕਹਿੰਦਾ ਜੇਕਰ ਸਾਨੂੰ ਇਲੈਕਸ਼ਨ ਕਮਿਸ਼ਨ ਜਿਹੜਾ ਸਹਿਯੋਗ ਕਰੇ ਤਾਂ ਅਸੀਂ ਪੂਰੇ ਭਾਰਤ ਦੇ ਵਿੱਚ ਸਾਬਤ ਕਰ ਸਕਦੇ ਹਾਂ ਕਿ ਕਿਵੇਂ ਕਿਵੇਂ ਗੜਬੜ ਹੋ ਰਹੀ ਹੈ ਤੇ ਕੀਤੀ ਜਾ ਰਹੀ ਹੈ। ਹੁਣ ਸਵਾਲ ਇਹ ਮਿੱਤਰੋ ਸੱਚਮੁੱਚ ਗੰਭੀਰ ਹੈ, ਵੱਡਾ ਹੈ ਔਰ ਹਰ ਬੰਦਾ ਜਿਹੜਾ ਨਿਆਂ ਪਸੰਦ ਹੈ, ਇਨਸਾਫ ਪਸੰਦ ਹੈ, ਉਹਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਭਾਰਤ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ ਤੇ ਜੇ ਲੋਕਤੰਤਰ ਦੇ ਵਿੱਚ ਆਹ ਹਾਲ ਹੈ ਜਿਵੇਂ ਰਾਹੁਲ ਗਾਂਧੀ ਦਿਖਾ ਰਿਹਾ ਹੈ, ਤਾਂ ਫਿਰ ਤੁਹਾਡੀਆਂ ਪਾਈਆਂ ਵੋਟਾਂ ਦਾ ਮਤਲਬ ਕੀ ਹੈ? ਜੇਕਰ ਐਦਾਂ ਲੱਖਾਂ ਜਾਅਲੀ ਨਕਲੀ ਵੋਟਾਂ ਬਣਾ ਕੇ ਐਦਾਂ ਸਰਕਾਰਾਂ ਬਣ ਜਾਣੀਆਂ, ਜਿਹੜਾ ਧਮਾਕਾ ਰਾਹੁਲ ਗਾਂਧੀ ਨੇ ਕੀਤਾ, ਫਿਰ ਤੁਹਾਡੀ ਵੋਟ ਦਾ ਮਤਲਬ ਕੀ ਰਹਿ ਗਿਆ? ਸੋ ਦੇਸ਼ 'ਚ ਰੌਲਾ ਵੱਡਾ ਪੈ ਗਿਆ। ਸਾਰੀਆਂ ਬਾਕੀ ਪਾਰਟੀਆਂ ਨੇ ਆਪਣੇ ਬਿਆਨ ਦੇਣੇ ਸ਼ੁਰੂ ਕਰਤੇ ਨੇ। ਬੀਜੇਪੀ ਦੇ ਜਿਹੜੇ ਆਗੂ ਨੇ ਤੇ ਜਿਹੜਾ ਉਹਨਾਂ ਦਾ IT cell ਹੈ, ਜਿਹੜਾ ਉਹਨਾਂ ਦੀ ਟਰੋਲ ਆਰਮੀ ਹੈ, ਉਹਨੂੰ ਹੱਥਾਂ ਪੈਰਾਂ ਜਿਹੀ ਪੈ ਗਈ ਹੈ। ਇੱਕ ਹਫ਼ਤਾ ਪਹਿਲਾਂ ਜਦੋਂ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਮੈਂ ਬਹੁਤ ਵੱਡਾ ਧਮਾਕਾ ਕਰਨ ਵਾਲਾ, ਉਸ ਤੋਂ ਬਾਅਦ ਹਫ਼ਤਾ ਜਦੋਂ ਅੱਜ ਹੋ ਗਿਆ ਤਾਂ ਬੀਜੇਪੀ ਦੀ ਜਿਹੜੀ ਟਰੋਲ ਆਰਮੀ ਹੈ, ਮਤਲਬ ਉਹਨਾਂ ਦੇ ਜਿਹੜੇ IT cell ਵਾਲੇ ਨੇ, ਉਹ ਰਾਹੁਲ ਗਾਂਧੀ ਦੇ ਉੱਪਰ ਬੜੇ ਲਾ ਲਾ ਕੇ ਕਮੈਂਟ ਤੇ ਚੁਟਕਲੇ ਪੇਸ਼ ਕਰ ਰਹੇ ਸੀ ਕਿ ਇਹਨੇ ਸਵਾਹ ਕਰਨਾ। ਐਦਾਂ ਉਹ ਕਰ ਰਹੇ ਸੀ ਵੀ ਹੁਣ ਲਿਆਵੇ, ਕਿਹੜਾ ਧਮਾਕਾ ਕਰਨਾ ਸੀ, ਕਿਹੜਾ ਬੰਬ ਸੀ ਇਹਦੇ ਕੋਲ, ਉਹ ਕੱਢੇ ਹੁਣ, ਕਿੱਧਰ ਗਿਆ ਰਾਹੁਲ ਗਾਂਧੀ? ਪਰ ਹੁਣ ਜਦੋਂ ਰਾਹੁਲ ਗਾਂਧੀ ਕੱਢ ਲਿਆਇਆ ਤਾਂ ਹੁਣ ਮੀਡੀਆ ਵੀ ਇੱਥੇ ਸਪਸ਼ਟ ਰੂਪ ਦੇ ਵਿੱਚ, ਜਿੰਨਾ ਗੋਦੀ ਮੀਡੀਆ, ਉਹ ਸਾਰੇ ਦਾ ਸਾਰਾ ਕਿਹਦੀ ਬੋਲੀ ਬੋਲ ਰਿਹਾ, ਕਿਹਨੂੰ ਬਚਾਉਣ ਲੱਗ ਗਿਆ? ਦੇਖੋ ਜੀ, ਗੋਦੀ ਮੀਡੀਆ ਜਿਹੜਾ ਉਹ ਕਿਹਦੀ ਗੋਦੀ ਬੈਠਾ ਹੋਇਆ, ਇਹ ਸਾਰਿਆਂ ਨੂੰ ਪਤਾ। ਉਹ ਗੋਦੀ ਮੀਡੀਆ ਜੇ ਤਾਂ ਬੀਜੇਪੀ ਸਰਕਾਰ ਤੇ ਕੋਈ ਗੱਲ ਆਵੇ, ਫਿਰ ਤਾਂ ਉਹਦੀ ਜ਼ਬਾਨ ਨੂੰ ਤੰਦੂਆ ਪੈ ਜਾਂਦਾ, ਫਿਰ ਉਹਦੀ ਜ਼ਬਾਨ ਠਾਕੀ ਜਾਂਦੀ ਹੈ, ਫਿਰ ਉਹਦੀ ਮਾਂ ਮਰ ਜਾਂਦੀ ਹੈ। ਪਰ ਜੇ ਉਹਨਾਂ ਦੀ ਕੋਈ ਵਿਸ਼ੇਸ਼ਤਾ ਆ ਜੇ ਤਾਂ ਫਿਰ ਉਹ ਇੱਕ ਦਾ ਚਾਰ ਹੋ ਜਾਂਦਾ, ਫਿਰ ਉਹ ਕੁਰਸੀਆਂ ਤੋਂ ਬੁੜਕ ਬੁੜਕ ਕੇ ਗੱਲਾਂ ਕਰਦਾ। ਤੇ ਸਿਰਫ ਇਹ ਜਿਹੜਾ ਗੋਦੀ ਮੀਡੀਆ ਉਹ ਜਿਹੜੀ ਚਾਕਰੀ ਕਰ ਰਿਹਾ ਹੈ, ਇਹ ਬਹੁਤ ਵੱਡਾ ਤੇ ਮਾੜਾ ਰੋਲ ਅਦਾ ਕਰ ਰਹੀ ਹੈ। ਹੁਣ ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।